ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ? ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦਾ ਟਾਈਮ ਆ, ਨਹੀਂ ਬਾਰਾਂ ਵੱਜ ਗਏ ਨੇ, ਸਵੇਰ ਦਾ ਟਾਈਮ ਨਹੀਂ ਹੈਗਾ, ਬਾਰਾਂ ਵੱਜ ਗਏ ਨੇ। ਮੀਂਹ ਪਈ ਜਾਂਦਾ। ਤਰੀਕ ਹੈਗੀ ਅੱਜ ਸੋਲਾਂ ਤਰੀਕ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਅਸੀਂ ਜਾਈ ਜਾਂਦੇ ਗੁਰਦੁਆਰਾ ਸਾਹਿਬ ਤੇ ਨਾਲ ਹਰਮਨ ਬਾਈ ਤੇ ਜੋਤਾ ਬਾਈ ਤੇ ਮਨਪ੍ਰੀਤ ਸ਼ੇਰਗਿੱਲ ਤੇ ਵਿਵੇਕ ਸਿੰਘ ਬੱਗਾ ਬਾਈ। ਗੁਰਦੁਆਰਾ ਸਾਹਿਬ ਜਾਈ ਜਾਂਦੇ ਆ, ਮੀਂਹ ਪੈ ਰਿਹਾ ਤੇ ਦੇਖੋ ਸਿਸਟਮ ਇਦਾਂ ਦਾ ਬਾਹਰਲਾ ਮੌਸਮ। ਇਟਲੀ ਦੇ ਵਿੱਚ ਮੀਂਹ ਬਾਹਲਾ ਜ਼ਿਆਦਾ ਪੈਂਦਾ ਹਨਾ ਬਾਈ? ਬਹੁਤ ਜ਼ਿਆਦਾ ਮੀਂਹ ਪੈਂਦਾ ਇਟਲੀ ਦੇ ਵਿੱਚ। ਗਰਮੀਆਂ ਦੇ ਵਿੱਚ ਵੀ ਕਈ ਵਾਰੀ ਕੋਟ ਕੱਢਣੇ ਪੈ ਜਾਂਦੇ ਨੇ ਪਾਉਣ ਵਾਸਤੇ, ਇੰਨੀ ਜ਼ਿਆਦਾ ਠੰਡ ਹੋ ਜਾਂਦੀ ਆ। ਸਰਦੀਆਂ ਦੇ ਵਿੱਚ ਤਾਂ ਚਲੋ ਕੋਟ ਕੂਟ ਪਾਉਣੇ ਹੁੰਦੇ ਆਪਾਂ ਨੇ।
ਇਹਦੇ ਵਿਚਾਲੇ ਜਾਣ ਪਛਾਣ ਕੱਢਣੀ ਗਾ।
ਇਟਲੀ ਦੇ ਵਿੱਚ ਜਦੋਂ ਆਪਾਂ ਟਰੈਕਟਰ ਦੇਖਦੇ ਆ ਹਨਾ, ਕਿੰਨਾ ਦਿਲ ਜਿਹਾ ਖੁਸ਼ ਹੁੰਦਾ।
ਜੇ ਨਾ ਵੀ ਪੈਂਦਾ ਆਪਾਂ ਇੱਧਰ ਜਾਣਾ ਸੀ।
ਇੱਧਰ ਬਹੁਤ ਘੈਂਟ ਉਹ ਆ ਨਾ ਵੀ ਰਸਤਾ। ਚੱਲ ਕੋਈ ਗੱਲ ਨਹੀਂ, ਚੱਲ ਕੇ ਆਵਾਂਗੇ ਕਿਸੇ ਟਾਈਮ। ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਕਸਤਲ ਗੰਬੈਰ ਤੋਂ। ਸੰਗਤ ਬਹੁਤ ਜ਼ਿਆਦਾ ਆਈ ਆ, ਰਸ਼ ਪਿਆ ਹੋਇਆ ਤੇ ਮੀਂਹ ਪਈ ਜਾਂਦਾ ਉੱਤੋਂ। ਤੇ ਹੁਣ ਗੱਡੀ ਲਾਉਣ ਵਾਸਤੇ ਪਾਰਕਿੰਗ ਲੱਭਣੀ ਪੈਣੀ ਆ, ਲੱਭਣੀ ਅੱਜ ਔਖੀ ਹੋਆ ਪਾਰਕਿੰਗ, ਕਿਉਂਕਿ ਮੀਂਹ ਜ਼ਿਆਦਾ ਕਰਕੇ, ਸੰਗਤ ਜ਼ਿਆਦਾ ਹੋਣ ਕਰਕੇ। ਇੱਧਰ ਬਾਈ ਗੁਰਦੁਆਰਾ ਸਾਹਿਬ ਆ। ਤੇ ਘੁਮਾਤੀ ਮੁੰਡੇ ਨੇ ਗੱਡੀ, ਕਹਿੰਦੇ ਸਬਜ਼ੀ ਵਾਲੇ ਵੀਰ ਵੀ ਖੜੇ ਨੇ। ਬਾਈ ਜੀ ਕਹਿੰਦੇ ਉਤਰਿਆ। ਇਹ ਆ ਬਾਈ ਵਿਵੇਕ ਸਿੰਘ ਬੱਗਾ ਸਾਡਾ। ਤੇ ਮੁੰਡੇ ਬੰਨੀ ਜਾਂਦੇ ਆ ਰੁਮਾਲਾਂ ਤੇ ਬਾਈ ਵੀ ਬੰਨ ਰਿਹਾ ਰੁਮਾਲ। ਤੇ ਇੱਧਰ ਮਿੱਠਾ ਮਿੱਠਾ ਮੀਂਹ ਪਈ ਜਾਂਦਾ ਤੇ ਹਰਜੋਤ ਸਿੰਘ ਬਾਈ ਖੜਾ।
ਗੱਡੀ ਲੱਗੀ ਪਈ ਆ।
ਗੱਲਬਾਤ ਓਕੇ ਆ। ਇੱਧਰ ਮੈਂ ਖੜਾ, ਤੁਹਾਡਾ ਵੀਰ ਜਤਿੰਦਰ ਵੀਰ।
ਆ ਸਾਡਾ ਸ਼ੈਲੀ ਬਾਈ ਖੜਾ।
ਚੱਲੀਏ ਫਿਰ ਮੁੰਡੇ।
ਲੈ ਵੀ ਕਹਿੰਦੇ ਮੁੰਡੇ ਗੁਰੂ ਘਰ ਨੂੰ ਚਾਲੇ ਪਾਉਣ ਲੱਗੇ ਆ। ਸਾਨੂੰ ਪਾਰਕ ਨੇੜੇ ਮਿਲੀ ਨਹੀਂ।
ਕਿੱਦਾਂ, ਠੀਕ ਹੈ ਨਾ?
ਹੈਂ, ਪਾਰਕਿੰਗ ਨੇੜੇ ਮਿਲੀ ਨਹੀਂ ਸਾਨੂੰ।
ਯਾਰ ਪਾਰਕਿੰਗ ਨਹੀਂ ਮਿਲੀ ਹੈਗੀ, ਫਿਰ ਹੁਣ ਗੱਡੀ ਦੂਰ ਹੀ ਲਾਉਣੀ ਪੈਣੀ ਸੀਗੀ।
ਲੈ ਵੀ ਕਹਿੰਦੇ ਇੱਧਰ ਪਹਾੜੀਆਂ ਚੈੱਕ ਕਰੋ ਮਾੜੀਆਂ ਜਿਹੀਆਂ।
ਪੈਦਲ ਯਾਤਰਾ ਹੋ ਰਹੀ ਅੱਜ ਤਾਂ ਕਹਿੰਦੇ ਮੁੰਡਿਆਂ ਦੀ, ਮੀਂਹ ਦੇ ਵਿੱਚ ਮਿੱਠਾ ਮਿੱਠਾ ਮੀਂਹ ਪਈ ਜਾਂਦਾ। ਤੇ ਇੱਧਰ ਮਸ਼ੀਨਾਂ ਪਈਆਂ ਨੇ ਖਰਾਦ ਵਾਲੀਆਂ, ਦੇਖ ਲਓ।
ਤੇ ਇੱਧਰ ਬਾਈ ਉਹ ਨਹੀਂ ਆਈ ਜਾਂਦੇ, ਮਨਪ੍ਰੀਤ ਬਾਈ, ਬੱਗਾ ਬਾਈ, ਹੰਮੂ ਬਾਈ ਦੀ ਤਾਂ ਰਮਾਲ ਨਹੀਂ ਸੈੱਟ ਆ ਰਹੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹੋ ਗਿਆ ਹੰਮੂ ਬਾਈ?
ਢਿੱਲਾ ਹੋ ਗਿਆ ਜੀ।
ਢਿੱਲਾ ਹੋ ਗਿਆ?
ਹੋਰ
ਫਿਰ ਤੂੰ ਦਵਾਈ ਬੂਟੀ ਟੀਕਾ ਟੂਕਾ ਲਵਾ ਕੇ ਰੱਖਿਆ ਕਰ, ਢਿੱਲਾ ਨਾ ਤੂੰ ਰਿਹਾ ਕਰ। ਤੇਰੇ ਨਾਲ ਹੀ ਆ ਸਾਰਾ ਕੁਝ ਬਰੋ
ਨਾ, ਆਪਣੇ ਨੂੰ ਤਾਂ ਕੱਖ ਵੀ ਨਹੀਂ।
ਹੈ। ਗੁਰਦੁਆਰਾ ਸਾਹਿਬ ਪਿੰਡ ਕਸਤਲ ਗੰਬੈਰ ਤੋਂ ਬਹੁਤ ਸੋਹਣਾ ਗੁਰੂ ਘਰ ਆ ਇਹ, ਬਹੁਤ ਪੁਰਾਣਾ ਗੁਰੂ ਘਰ ਆ। ਤੇ ਬਾਬਾ ਜੀ ਖੜੇ ਨੇ ਉਧਰ ਛਤਰੀਆਂ ਲੈ ਕੇ, ਤੇ ਮੀਂਹ ਪਈ ਜਾਂਦਾ। ਮਨਪ੍ਰੀਤ ਵੀਰ ਵੀ ਗੱਲਾਂ ਮਾਰਦਾ ਜਾਈ ਜਾਂਦਾ ਹੌਲੀ ਹੌਲੀ। ਸਹੀ ਗੱਲ ਆ ਨਾ? ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੇ ਐਮਪੀਓ ਸਿੱਖ। ਤੇ
ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਗਲੋਬੋ ਤੇ ਹੁਣ ਲਾਉਂਦੇ ਹਾਂ ਪਹਿਲਾਂ ਗੱਡੀ ਪਰਕੇਜੋ ਦੇ ਵਿੱਚ ਤੇ ਫਿਰ ਤੁਹਾਨੂੰ ਦਿਖਾਲਦੇ ਹਾਂ ਗਲੋਬੋ ਦਾ ਮਾਹੌਲ। ਪਰਕੇਜੋ ਇੱਥੇ ਕਾਫੀ ਖੁੱਲੀ ਆ ਤੇ ਨਾਲ ਹੀ ਇਹਦੇ ਇੱਕ ਹੋਰ ਮਾਰਕੀਟ ਵੀ ਆ, ਰਾਜਾ ਮਾਰਕੀਟ। ਸਾਰੇ ਜਿਹੜੇ ਵੀ ਵਿਚੈਂਸੇ ਤੋਂ ਸਾਡਾ ਵਲੌਗ ਦੇਖ ਰਹੇ ਆ, ਉਹਨਾਂ ਨੂੰ ਪਤਾ ਹੈ ਕਿ ਇੱਧਰ ਸਾਹਮਣੇ ਹੀ ਇੱਕ ਰਾਜਾ ਮਾਰਕੀਟ ਵੀ ਹੈਗੀ ਆ, ਜਿੱਥੋਂ ਇੰਡੀਅਨ ਚੀਜ਼ਾਂ ਸਾਰੀਆਂ ਮਿਲਦੀਆਂ ਜੀ, ਜੋ ਵੀ ਆਪਣਾ ਸੌਦਾ ਪੱਤਾ ਹੁੰਦਾ ਜੀ। ਮਾਹੌਲ ਜ਼ਿਆਦਾ ਸੋਹਣਾ। ਤੇ ਦੇਖੋ ਜੀ ਗਲੋਬੋ ਦੀ ਐਂਟਰੈਂਸ। ਆਪਾਂ ਪਹੁੰਚ ਗਏ ਹਾਂ ਗਲੋਬੋ ਤੇ ਨਾਲ ਸਾਡਾ ਜਤਿੰਦਰ ਵੀਰ, ਨਾਲ ਸਾਡਾ ਹਰਮਨ ਵੀਰ ਬਚ ਕੇ ਲੰਘਦਾ ਹੋਇਆ। ਤੇ ਚੱਲ ਰਹੇ ਹਾਂ ਗਲੋਬੋ ਦੇ ਵੱਲ ਨੂੰ। ਜਤਿੰਦਰ ਵੀਰ ਸਾਡਾ ਆਵਾਜ਼ਾਂ ਮਾਰਦਾ ਹੋਇਆ ਦੋਵੇਂ ਭਰਾਵਾਂ ਨੂੰ, ਵਿਵੇਕ, ਬੱਗਾ ਤੇ ਨਾਲ ਹਰਜੋਤ।
ਓਏ ਉਹ ਦੇਖੀ ਜਾਂਦੇ ਆ, ਮੈਂ ਉੱਚੀ ਦੇ ਕੇ ਬਾਜ ਮਾਰਦੀ ਮੈਂ ਓਏ ਜੋਤੇ ਓਏ
ਉਹਨਾਂ ਦਾ ਨਾਂ ਵੀ ਜੋਤਾ ਹੋਊਗਾ ਬਾਈ। ਨਾਲ ਹਰਮਨ ਸਿੰਘ ਵੀ ਪਹੁੰਚ ਚੁੱਕੇ।
ਆਪਾਂ ਲੱਗਿਆ ਬਾਈ ਹੁਣ ਮਾਰਕੀਟ ਦੇ ਵਿੱਚ ਵੜਨ, ਤੇ ਉਧਰ ਹੰਮੂ ਬਾਈ ਦੀ ਅੱਜ ਟੌਰ ਦੇਖ ਲੈ, ਬਲੈਕ ਲਵਰ ਆ ਬਾਈ ਇਹ ਹਨਾ,
ਕਾਲਾ ਲਵਰ
ਇਹਦਾ ਕੱਟ ਤਾਂ ਦਿਖਾ ਦੇ ਜਿਹੜਾ ਕੱਟ ਪਵਾਈ ਫਿਰਦਾ ਉਹ।
ਬਾਈ, ਦੇਖੀ ਮਾੜਾ ਜਿਹਾ, ਰੁਕੀ, ਆਪਣਾ ਕੱਟ ਦਿਖਾਈ।
ਕੱਟ ਦੇਖੋ ਯਾਰ ਬਾਈ ਦਾ ਕੱਟ, ਕੱਟ ਲਵਰ ਆ ਇਹ, ਇੱਥੇ ਕੱਟ ਪਵਾ ਕੇ ਰੱਖ।
ਕੱਲ ਪਵਾ ਕੇ ਲਿਆਂਦਾ ਕੱਟ ਬਾਈ ਇਹਨੇ। ਆ ਹੋ ਗਏ ਆਪਾਂ ਐਂਟਰ ਤੇ ਪਹੁੰਚ ਗਏ ਹਾਂ ਵਿੱਚ।
ਚੱਲੀ ਜਾਂਦੇ ਚੱਲੀ ਜਾਂਦੇ।
ਇੱਕ ਤਾਂ ਸਾਡਾ ਮੁੰਡਾ ਸੋਹਣਾ ਬਹੁਤ ਆ, ਉੱਤੋਂ ਮੁੰਡਾ ਸਾਡਾ ਜਾ ਕੇ ਦੇਖੀ ਜਾਂਦਾ ਕੰਮ ਤੇ ਪਾਉਣ ਵਾਸਤੇ।
ਲੈਣਾ ਕੁਛ ਵੀ ਨੀ ਗਾ।
ਲੈਣਾ ਕੁਛ ਵੀ ਨਹੀਂ, ਨਾਲੇ ਕੰਮ ਤੇ ਪਾਉਣ ਵਾਲੇ ਕੱਪੜੇ ਦੇਖਣਾ ਆ ਬਰੋ। ਕੀ ਚੱਕਰ ਆ ਇਹ ਹੈ? ਕੀ ਗੱਲ ਆ? ਚੱਲ ਕੋਈ ਗੱਲ ਨਹੀਂ, ਆ ਜਾ ਉਧਰ ਨੂੰ ਦਿੰਦੇ ਆ ਗੇੜਾ। ਲੈ ਕਹਿੰਦੇ ਬਾਈ ਨੂੰ ਬੂਟ ਪਸੰਦ ਆ ਗਿਆ ਸਕੈਚਰ ਦਾ। ਬਾਈ ਦਾ ਸਾਈਜ਼ ਸਾਈਜ਼ ਵੀ ਵੱਡਾ ਹੀ ਆ ਬਾਈ ਦਾ, ਮਨਪ੍ਰੀਤ ਵਾਲਾ ਸਾਈਜ਼ ਆ।
ਸਹੀ ਹੋ ਗਈ ਹੈ।
ਤੁਰ ਕੇ ਦੇਖਦਾ ਹੈ, ਪੈਰਾਂ 'ਚ ਪੈਰ 'ਚ ਪਾ ਕੇ ਦੇਖ ਬਰੋ। ਲੈ ਬਾਈ ਨੇ ਬਹੁਤ ਯਾਰ ਇਹਦੇ ਬਾਈ ਦੇ ਸਾਈਜ਼ ਬਹੁਤ ਔਖੇ ਮਿਲਦੇ ਨੇ।
ਬਾਈ ਕੀ ਬਾਤ ਹੈ, ਆ ਆ ਗਿਆ ਨਜ਼ਾਰਾ
ਜੁੱਤੇ ਬਾਈ ਲਵੇ ਖੜ ਕੇ ਦਿਖਾ ਬਾਈ ਦਾ ਕੱਦ, ਦਿਖਾ ਬਾਈ ਦਾ।
ਬਾਈ, ਆ ਗਿਆ ਸਵਾਦ ਆ ਤਾਂ ਬੂਟ।
ਆਹ ਦੇਖ ਲਓ, ਓਕੇ ਆ।
ਸਾਡੇ ਛੋਟੇ ਭਾਈ ਸਾਡੇ ਨਾਲ ਬੂਟ ਬਹੁਤ ਸਹੀ ਆ, ਓਕੇ ਆ।
ਬਹੁਤ ਔਖਾ ਲੱਭ ਕੇ ਲਿਆਂਦਾ ਵੀਰ ਨੇ, ਖੱਡ ਚੋਂ ਹੀ ਕੱਢਿਆ। ਜਿਵੇਂ ਸੋਨਾ ਨਹੀਂ ਕੱਢਦੇ ਹੁੰਦੇ, ਕੋਲਾ ਕੱਢੀ ਦਾ ਜਿੱਦਾਂ ਖੱਡਾਂ ਦੇ ਵਿੱਚੋਂ, ਉਦਾਂ ਹੀ ਬੂਟ ਕੱਢ ਕੇ ਲਿਆਂਦਾ ਬਾਈ ਵਾਸਤੇ। ਯਾਰ ਬੜਾ ਪ੍ਰੇਮ ਪਿਆਰ ਕਰਦੇ ਮਨਪ੍ਰੀਤ ਨੂੰ, ਕੱਦ ਵੱਡੇ ਕਰਕੇ ਕਰਨਾ ਪੈਂਦਾ ਭਰਾਵਾ, ਡਰ ਲੱਗਦਾ ਸੋ। ਹੱਥ ਵੀ ਢਾਈ ਕਿਲੋ ਦਾ, ਸਣੀ ਦਿਓਲ ਵਾਲੇ ਨਾਲੋਂ ਭਾਰੀ ਹੱਥ ਹੋਊਗਾ ਮੇਰੇ ਹਿਸਾਬ ਨਾਲ, ਢਾਈ ਤੋਂ ਵੀ ਵੱਧ ਹੋਊਗਾ।
ਨਾ ਨਾ ਬਾਈ, ਨਾ ਨਾ, ਕਿੱਥੇ
ਹੈ ਆਦਾ ਕੁੜੀਆਂ ਵਾਲੇ ਨੇ ਮਾਮਾ, ਇਹ ਕੁੜੀਆਂ ਵਾਲੇ ਚੱਕ ਲਿਆ ਇਹਦੇ ਵਾਸਤੇ।
ਆ ਚੱਕ ਲਿਆ
ਇਹ ਆ ਕੁੜੀ ਦੇ ਪੈਰ।
ਪੈਰ ਤਾਂ ਬੜੇ ਵੱਡੇ। ਉਹ ਸੈਂਡਲ ਲੈ ਲਾ, ਸੈਂਡਲ ਲੈ ਮਨਪ੍ਰੀਤ।
ਅਰੇ ਇਹਦੇ ਨਾਲ ਆ ਦੱਸੋ ਬ్రో, ਘੈਂਟ ਨਹੀਂ ਹੈ?
ਹੂੰ ਹੈਗਾ ਤਾਂ ਘੈਂਟ ਆ ਯਾਰ, ਪਰ ਹੁਣ ਕਰੀਏ ਕੀ, ਸਾਈਜ਼ ਬਾਹਲਾ ਵੱਡਾ ਲੱਗੇ।
ਨਹੀਂ ਸਾਈਜ਼ ਆਹੋ ਸਹੀ ਆ, ਆਪਣੇ ਮੇਰੇ ਪੈਰ ਦਾ ਹੀ ਆ ਇਹ,
ਆਹੋ ਦੇਖ ਲਾ ਬਰੋ ਕਿੱਦਾਂ ਬਣਦਾ।
ਚੌਦਾਂ ਨੰਬਰ ਦਾ।
ਬਾਈ ਥੱਕ ਕੇ ਬੈਠ ਗਿਆ ਬਾਈ।
ਦੱਸੋ ਬਾਈ ਫਿਰ।
ਐਂ ਜੇ ਕਾਹਤੋਂ ਬੈਠੇ ਹੋ ਤੁਸੀਂ?
ਉਦਾਂ ਹੀ ਬੂਟਾ ਦਾ ਬੂਟ ਲੱਭਣ ਤੋਂ।
ਕੀ ਚੱਕਰ ਪੈ ਗਿਆ, ਥੱਕ ਗਏ ਬਾਈ?
ਨਾ ਨਾ, ਥੱਕਣ ਵਾਲੀ ਤਾਂ ਗੱਲ ਹੀ ਨਹੀਂ,
ਸਹੇਲੀ ਛੱਡ ਗਈ।
ਹੈ ਸਹੇਲੀ?
ਸਹੇਲੀ ਤਾਂ ਹੈ ਹੀ ਨਹੀਂ।
ਸਹੇਲੀ ਦਾ ਹੈ ਨਹੀਂ? ਵਾਹ ਜੀ ਵਾਹ ਬਾਈ, ਫਿਰ ਤਾਂ ਤੂੰ ਹੱਥ ਮਿਲਾ, ਮੇਰੇ ਵਰਗਾ ਹੀ ਆ।
ਨਾ ਤੂੰ ਕਿੱਥੇ ਆ?
ਆਪਾਂ ਵੀ ਸਹੇਲੀਆਂ ਤਾਂ ਉਹਨਾਂ ਦੀਆਂ ਨੇ, ਉਹ ਜਾਂਦੇ ਨੇ, ਉਹਨਾਂ ਦੀਆਂ ਨੇ, ਆਪਣੇ ਆਪਣੇ ਲਵੇ ਕੋਈ ਨਹੀਂ, ਟਾਈਮ ਨਹੀਂ ਹੈਗਾ ਭਰਾਵਾ ਸਹੇਲੀਆਂ ਸਹੂਲੀਆਂ ਵਾਲਾ।
ਤੇਰੇ ਕੋਲ ਤਾਂ ਤੇਰੇ ਕੋਲ ਤਾਂ ਚਾਰ ਪੰਜ ਆ।
ਬੁੱਢੀ ਕੋਲ ਜਾਂਦੇ ਹੋ
ਬੱਗੇ ਕੋਲੇ ਚੱਲੇ ਆ ਜੀ, ਤੇ ਬਾਈ ਦੇ ਬੂਟ ਮਿਲੇ ਨਹੀਂ ਹੈਗੇ, ਸਾਈਜ਼ ਵੀ ਨਹੀਂ ਮਿਲਿਆ।
ਮਿਲੇ ਨਹੀਂ।
ਜਿੰਨਾ ਦਾ ਸਾਈਜ਼ ਮਿਲਿਆ ਉਹ ਬਾਈ ਨੂੰ ਪਸੰਦ ਨਹੀਂ ਆਏ ਹੈਗੇ। ਹੁਣ ਸਾਡਾ ਬੱਗਾ ਭਾਈ ਲੱਗਿਆ ਪਿਆ ਉੱਧਰ।
ਇਹਦੀ ਪਸੰਦ ਸਭ ਤੋਂ ਵੱਖਰੀ ਆ।
ਇਹ ਬੱਗਾ ਭਾਈ ਕੰਮ ਵਾਸਤੇ ਕੱਪੜੇ ਦੇਖ ਰਿਹਾ ਇਹ ਕੰਮ ਤੇ ਪਾਉਣ ਨੂੰ। ਆ ਜਾ ਆ ਜਾ ਆ ਜਾ ਆ ਜਾ। ਹਾਂ ਬੱਗੇ, ਆਇਆ ਕੋਈ ਪਸੰਦ ਹੈ?
ਹਾਂ ਵੀਰ, ਦੇਖ ਰਿਹਾ ਇਹ।
ਦੇਖਿਓ ਜਾਈ, ਲਈ ਨਾ ਕੁਛ, ਟਾਈਮ ਖਰਾਬ ਕਰਦੀ ਸਾਡਾ। ਕਿੱਥੇ ਚਲੋ? ਤੂੰ ਕੌਣ ਆ? ਹੈ ਦੇਖ ਇੱਧਰ, ਕੀ ਗੱਲ ਆ ਇਹ
ਹੂੰ ਮੈਂ ਵੀਰਾ ਨਾਰਮਲ ਜਿਹਾ ਬੰਦਾ, ਦਿਹਾੜੀ ਲਾਉਣ ਵਾਲਾ।
ਬਾਈ?
ਬੰਦਾ ਕੰਮ ਬਹੁਤ ਵਧੀਆ ਕਰਦਾ ਹਨਾ, ਪੈਸੇ ਵਧੀਆ ਕਮਾਉਂਦਾ। ਬਾਈ ਦੀ ਜਿਹੜੀ ਸੋਚ ਆ ਨਾ, ਜਿੰਨੇ ਕੁ ਪੈਸੇ ਕਮਾਉਂਦਾ ਉਹ ਤੋਂ ਬਹੁਤ ਵੱ- ਉਹ ਤੋਂ ਬਹੁਤ ਜ਼ਿਆਦਾ ਉੱਤੇ ਦੀ ਸੋਚ ਆ, ਬਹੁਤ ਵੱਡੀ ਸੋਚ ਆ ਬਾਈ ਦੀ। ਕਹਿੰਦਾ ਜਿੱਦੇ ਵਿਆਹ ਹੋ ਗਿਆ ਉਦੇ ਉਹ ਪੈਸੇ ਲਾਉਣੇ ਨੇ, ਕਹਿੰਦਾ ਕ- ਇਹ ਕੱਪੜੇ ਲੀੜਿਆਂ ਤੇ। ਉਹ ਵੀ ਕਹਿੰਦਾ ਆਪ ਨਹੀਂ ਲਾਉਣੇ ਹੈਗੇ, ਉਹ ਵੀ ਕਹਿੰਦਾ ਭਾਬੀ ਨੂੰ ਲਵਾਉਣੇ ਨੇ। ਤੇ ਬਾਈ ਵਾਸਤੇ ਅਸੀਂ ਤਾਂ ਕਹਿੰਦੇ ਆ ਵੀ ਕੋਈ ਕੁੜੀ ਲੱਭ ਕੇ ਦੋ। ਮੁੰਡਾ ਬੱਗਿਆਂ ਦਾ ਕਹਿੰਦੇ, ਸੁਨਿਆਰਾ, ਸੁਨਿਆਰਿਆਂ ਦਾ ਮੁੰਡਾ ਤੇ ਸਰਨੇਮਾ ਮੁੰਡੇ ਦਾ ਬੱਗਾ। ਕਹਿੰਦਾ ਕੁੜੀ ਨੂੰ ਇਹ ਦਵਾਉਣੇ ਨੇ ਕੱਪੜੇ, ਆਪ ਕਹਿੰਦਾ ਖਰਚਾ ਨਹੀਂ ਕਰਨਾ ਹੈਗਾ, ਕੁੜੀ ਖੁਸ਼ ਰੱਖਣੀ ਹੈ ਕਹਿੰਦਾ ਆਪਾਂ ਜਿਨ੍ਹਾਂ ਦੀ ਵੀ ਹੋਈ।
ਜਿਨ੍ਹਾਂ ਦੀ ਵੀ ਹੋਵੇ ਗੱਲ ਸਹੀ ਹੈ, ਕਿਸੇ ਦੀ ਵੀ ਹੋਵੇ, ਆਪਾਂ ਸਭ ਦੇ ਇੱਕੋ ਹੀ ਹੈ।
ਬਸ ਬਸ ਬਸ, ਹਾਂ ਹਾਂ ਹਾਂ। ਲੋ ਜੀ, ਬਾਈ ਨੂੰ ਜੈਕਟ ਆ ਗਈ ਪਸੰਦ,
ਆਹੋ, ਕਿਹੜਾ ਆਂਦਾ ਕਾਲਾ ਹੋ ਗਿਆ ਵੇ।
ਐਕਸੈਲ ਕੋਲੰਬੀਆ ਦੀ ਕਹਿੰਦੇ ਮੁੰਡਾ। ਸੋਹਣੀ ਬਹੁਤ ਲੱਗਦੀ ਆ ਬੱਗੇ ਬਾਈ, ਬਹੁਤ ਸੋਹਣੀ ਲੱਗਦੀ ਆ ਯਾਰ, ਆਪਾਂ ਐਵੇਂ ਕਹੀਏ
ਮਾੜੀ ਚੀਜ਼ ਪਾਈ ਦੀ ਵੀ ਕਿਆ
ਘੈਂਟ ਆ ਯਾਰ।
ਕਹਿਣਾ ਨਾ ਕਹਿਣਾ ਵਾ ਵਾ ਕਾ ਕੇ ਇੱਥੇ ਤਾਂ ਲਾਈਟਾਂ ਹੈਗੀਆਂ ਕਿ ਬਾਹਰ ਤਾਂ ਕਾਲਾ ਹੀ ਲੱਗਣਾ।
ਹਾਂ ਸਹੀ ਗੱਲ ਆ, ਓਕੇ ਰਿਪੋਰਟ ਆ,
ਸਹੀ ਇਹ ਤਾਂ ਮੰਨੇ ਦੀ ਵੀ ਆ ਜਾਣੀ ਹੈ।
ਸਾਰਿਆਂ ਦੇ ਆਜੂ ਇਹ।
ਆਹੋ, ਸਾਂਝੀ ਲੈ ਲੈਂਦੇ ਕਿ ਤੀਹ ਤੀਹ ਰੁਪਏ ਪਾ ਕੇ।
ਸਹੀ ਗੱਲ ਆ, ਸਾਂਝੀ ਲੈ ਲੈਂਦੇ ਆ ਇਹ ਆਪਾਂ, ਵਧੀਆ ਰਹਾਂਗੇ ਸਾਂਝੀ ਲੈ ਕੇ।
ਕਿੰਨੇ ਦੀ ਖਾਤੀ ਹੋਈ ਗੱਲ ਸੱਤਰਾਂ ਦੀ।
ਸੱਤਰਾਂ ਦੀ ਆ ਚੱਕ। ਲੋ ਜੀ ਮੁੰਡੇ ਕਰੀ ਜਾਂਦੇ ਨੇ,
ਆ ਗਿਆ ਦੇਖ, ਇਹਦਾ ਔਖਾ।
ਚੱਲ ਪਾ ਕੇ ਦੇਖ ਲੈ।
ਮੈਂ ਵੀ ਪਾ ਰਿਹਾ।
ਸੱਚੀ ਬਹੁਤ ਘੈਂਟ ਆਈ ਸੀ ਯਾਰ।
ਆਪਾਂ ਨੇ ਵੀ ਹੁਣ ਆਹ ਪਾ ਕੇ ਦੇਖੀ ਬਈ।
ਤੂੰ ਤਾਂ ਰਹਿਣੀ ਦੇ।
ਕਿਉਂ ਮੈਂ ਕਾਹਤੋਂ ਰਹਿੰਦਾ,
ਇਹਨੂੰ ਨਹੀਂ ਕਹਿੰਦੇ, ਉਹਨੂੰ ਕਹਿਣਾ ਪੈਣਾ ਜਿਹਨੂੰ।
ਆ ਕੱਟਣਾ ਪੈਣਾ ਜਾਂ ਸਾਰਾ ਤੈਨੂੰ।
ਕੁਛ ਨਹੀਂ ਹੁੰਦਾ,
ਬਾਬੇ ਹੁੰਦਾ ਬਾਬੇ, ਬਾਬੇ ਚੈੱਕ ਕਰ ਬਾਬੇ,
ਓਕੇ ਆ।
ਉਹ ਵੀ ਲੱਕ ਚੈੱਕ।
ਆਏ ਹਾਏ, ਕੈਰੀ ਕਰਾਈ ਜਾਂਦੇ ਮੁੰਡੇ ਅੱਜ ਦਾ।
ਵੋਟਾਂ ਵਿੱਚ ਖੜ ਜਾ ਜਿੱਤ ਜੂਗੀ।
ਨਾ ਨਾ, ਸਹੀ ਨਹੀਂ ਹੈਗਾ। ਹਾਂ,
ਬਾਈ ਜੀ ਤੁਸੀਂ ਵੀ ਲੈ ਲਓ ਕੁਛ।
ਨਹੀਂ ਪੈਸੇ ਸਾਡੇ ਕੋਲੇ ਹੈ, ਨਹੀਂ ਸਾਡੇ ਕੋਲੇ ਪੈਸੇ ਇੰਨੇ।
ਹੈ ਹੈਗੇ ਨਹੀਂ ਪੈਸੇ? ਪੈਸੇ ਕਿੱਥੇ ਗਏ ਬਾਈ? ਲੌਂਗ ਕੋਟ ਲੈ ਆ, ਲੌਂਗ ਕੋਟ ਦੀ ਟਰਾਈ ਕਰੂਗਾ। ਚੱਕ ਯਾਰ, ਲੌਂਗ ਕੋਟ ਬਾਹਲਾ ਸੋਹਣਾ ਲੱਗਦਾ ਮਨਪ੍ਰੀਤ ਤੇਰੇ ਪਾਇਆ ਹੋਇਆ।
ਮੈਂ ਪੈਂਟ ਲਈ ਹੈ ਇੱਕ, ਸਰਪ੍ਰਾਈਜ਼ ਹੀ ਆ।
ਲੈ ਪੈਂਟ ਲੈ ਆ ਬਾਈ, ਪੈਂਟ ਲੈ ਆ, ਚੱਕ ਲਈ ਪੈਂਟ
ਬਈ ਕੋਈ ਰੀਸ ਨਾ ਕਰੇ, ਬਾਅਦ ਚੱਕੇ ਨਾ ਮੇਰੇ ਨਾਲ ਦੀ ਪੈਂਟ, ਠੀਕ ਹੈ?
ਬਾਈ। ਇਹਦੇ ਨਾਲ ਦੀ ਪੈਂਟ ਨਹੀਂ ਕਿਸੇ ਨੇ ਚੱਕਣੀ ਹੈਗੀ, ਪੈਂਟ ਲੈ ਕੇ ਆਇਆ ਬਾਈ। ਉਹ ਬੱਲੇ ਬੱਲੇ ਬੱਲੇ, ਇਹ ਜੋਤੇ ਬਾਈ ਇਹ ਤੇਰੀ ਨਹੀਂ ਹੈਗੀ, ਇਹ ਤੇਰੇ ਜਵਾਕਾਂ ਜਵੂਕਾਂ ਦੀ ਆ।
ਨਹੀਂ ਆ ਬਈ, ਆ ਆ ਵੀ ਆ ਗਈ, ਆ ਵੀ।
ਇਹ ਜਿਹੜੀ ਜਵਾਕ ਦੇ ਪਹਿਲੇ ਦਿਨ ਪਾਉਣੀ ਆ ਉਹ ਪੈਂਟ ਚੱਕ ਲੈ। ਚੱਕ। ਉਹ ਨਾ ਮੂੰਹ ਤੇ ਨਹੀਂ ਮਾਰਨੀ ਉਹਦੇ ਪੈਂਟ, ਸੱਟ ਲੱਗੂਗੀ ਮੁੰਡੇ ਦੇ, ਪਹਿਲੀ ਇਹਦੀ ਤਾਂ ਜਾੜ ਦੁਖਦੀ ਆ।
ਪਹਿਲੀ ਵਾਰ ਤਾਂ ਕੋਟ ਪਾਇਆ,
ਆਹੋ ਆਹੋ ਸਹੀ ਗੱਲ ਆ, ਚਲੋ ਕੋਈ ਗੱਲ ਨਹੀਂ।
ਬੜਾ ਛੋਟਾ ਆ।
ਕੀ ਦੇਖ ਰਹੇ ਆ ਮਨਪ੍ਰੀਤ? ਕਦੇ ਯਾਰ ਤੁਸੀਂ ਮੈਨੂੰ ਕੱਪੜਿਆਂ ਵਾਲੇ ਚ ਲੈ ਜਾਂਦੇ ਹੋ ਕੈਮਰੇਮੈਨ ਨੂੰ ਹੈ, ਕਦੇ ਤੁਸੀਂ ਮੈਨੂੰ ਲੈ ਜਾਂਦੇ ਬੂਟਾਂ ਵਾਲੇ ਚ, ਹੁਣ ਤੂੰ ਪਰਸਾਂ ਵਾਲੇ ਚ ਲੈ ਆਇਆ। ਹੁਣ ਕਿਹੜਾ ਬਟੂਆ ਚੱਕਣਾ ਇੱਥੋਂ ਦੱਸ ਦੇ।
ਬਈ ਸੋਹਣਾ ਜਿਹਾ ਬਟੂਆ ਦੇਖ ਕੇ ਚੱਕਦੇ ਆ।
ਕਿਉਂਕਿ ਇੱਥੇ ਸਾਰਾ ਸਿਸਟਮ ਤੁਹਾਨੂੰ।
ਇੱਕ ਮੇਰੇ ਲਵੇ ਪਿਆ ਘਰੇ ਗੁੱਚੀ ਦਾ, ਉਹ ਦੇ ਦਾਂ ਮੈਂ ਤੈਨੂੰ।
ਹੂੰ। ਨਾ ਵੀਰੇ, ਫਿਰ ਉਹਦੇ 'ਚ ਤੇਰੇ ਵਾਲੀ ਮਾਇਆ ਆਉਣ ਲੱਗ ਪਈ, ਫਿਰ ਵਧੀਆ ਗੱਲ ਨਹੀਂ, ਕਿਉਂਕਿ ਫਿਰ ਜੇ ਉਹ ਤੇਰੀ ਮਾਇਆ ਹੀ ਖਿੱਚੂਗਾ ਬਾਈ।
ਮਾਇਆ ਤਾਂ ਚੱਲ ਕੋਈ ਗੱਲ ਨਹੀਂ, ਤੇਰੀ ਮੇਰੀ ਮਾਇਆ ਦੇ ਵਿੱਚ ਕੀ ਫਰਕ ਆ? ਨਾ ਮਾਵਾਂ ਦੇ ਵਿੱਚ ਫਰਕ ਆ, ਨਾ ਮਾਇਆ ਦੇ ਵਿੱਚ ਫਰਕ ਆ।
ਇਹ ਤਾਂ ਹੈਗਾ ਜਮਾ ਜਮਾ ਸਹੀ ਗੱਲ।
ਸਹੀ ਗੱਲ ਆ ਨਾ ਬਾਈ? ਹੈ ਮਾਮਾ ਕਹਿੰਦੇ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਤੇ ਮਾਇਆ ਕਮਾਈ ਜਾਂਦੀ ਆ ਤੇ ਯਾਰਾਂ ਬੇਲੀਆਂ ਦੇ ਵਿੱਚ ਲਾਈ ਜਾਂਦੀ ਆ, ਜਿੱਥੇ ਆਪਾਂ ਸਾਰੇ ਇਕੱਠੇ ਬੈਠੇ ਹੁੰਦੇ ਆ।
ਇਦਾਂ ਹੀ ਹੁੰਦੀ ਆ।
ਤੇ ਬੱਗੇ ਬਾਈ ਛਤਰੀ ਲੈਣੀ ਸੀਗੀ ਤੈਂ। ਬੱਗਾ ਬਾਈ ਕੁੜੀਆਂ ਵਾਲੀਆਂ ਛਤਰੀਆਂ ਦੇਖੀ ਜਾਂਦਾ, ਮੁੰਡੇ ਸਾਡੇ ਥੋੜੇ ਸ਼ੌਂਕ ਕੱਬੇ ਨੇ,
ਆਹੋ, ਜਿਹੜੀ ਸਸਤੀ ਲੱਗੀ ਉਹੀ ਲੈਣੀ ਆ, ਮੈਂ ਪੈਸੇ ਤਾਂ ਹੈ ਨਹੀਂ ਮੇਰੇ।
ਕੱਬਾ ਮੁੰਡਾ ਇਹ। ਮੇਰੇ ਤਾਂ
ਆਹ ਦੇ ਤਾਂ ਕਾਲੀ ਪੰਦਰਾਂ ਦੀ ਲੱਗੀ ਮਾਮਾ, ਹੁਣ ਕਿੱਥੋਂ ਲੈ ਲਈ?
ਚੱਲ ਕੋਈ ਨਾ, ਤੈਨੂੰ ਚੀਨੀਆਂ ਤੋਂ ਪੰਜ ਵਾਲੀ ਦਵਾਵਾਂਗੇ।
ਹਾਂ, ਹੈਗੀ ਚੀਨੇ ਦੇ ਪੰਜ ਦੀ।
ਆਹੋ, ਰੰਗ ਤਾਂ ਇਹਦੇ ਵਿੱਚ ਸਾਰੇ ਹੁੰਦੇ, ਤੂੰ ਲੈਣੇ ਵਾਲਾ ਬਣ।
ਹਾਂ, ਕਿਹੜੇ ਰੰਗ ਦੀ ਹੈ? ਬਸ ਰਹਿਣ ਦੇ, ਪੰਦਰਾਂ ਦੀ ਹੈ ਮਾਮਾ।
ਰਹਿੰਦੀ ਹੈ। ਚਲੋ ਫਿਰ, ਚਲੋ ਚੱਲੀਏ ਫਿਰ।
ਹੋਰ ਕੀ ਜ਼ਿਆਦਾ
ਕਰਾਓ ਬਿੱਲ।
ਇੱਥੇ ਲੈਦਰ ਲੱਗੀ।
ਕੀ ਕੁਛ ਲੱਤਾ ਮੁੰਡਿਆਂ ਨੇ?
ਅੱਗੇ ਅੱਗੇ ਲਿਆ ਹੀ ਨਹੀਂ ਕੁਝ ਵੀ।
ਕੁਛ ਨਹੀਂ ਲੱਤਾ ਹੈਗਾ ਇਹਨੇ। ਦੇਖ ਕੇ ਸਾਰੇ ਕੱਪੜੇ ਦੇਖ ਲੈ, ਕੱਲੀਆਂ ਜਰਾਬਾਂ ਚੱਕੀਆਂ ਨੇ, ਇੱਕ ਉਹ ਲੋਰ ਚੱਕੀ ਆ, ਦੇਖ ਲਓ।
ਚੱਲ ਮੈਂ ਔਰ
ਆਹ ਦੇਖ ਲਓ ਇੱਧਰ ਬਾਈ। ਜੇ ਤਾਂ ਪਰਸ ਲੈਣਾ ਚੱਕ ਲਓ, ਨਹੀਂ ਫਿਰ ਅੱਗੇ ਵਾਲੀ ਮਾਰਕੀਟ ਦੇ ਵਿੱਚ ਚੱਲੀਏ।
ਚੱਕ ਲਓ, ਆਰਾਮ ਨਾਲ ਚੱਕਾਂਗੇ।
ਚੱਲੀਏ ਅੱਗੇ ਵਾਲੀ ਮਾਰਕੀਟ ਦੇ ਵਿੱਚ,
ਚੱਲਦੇ ਆ।
ਅੱਗੇ ਵੀ ਤੁਹਾਨੂੰ ਦਿਖਾਵਾਂਗੇ ਮਾਰਕੀਟ ਤੇ ਮਿਲਦੇ ਆ ਫਿਰ। ਥੋੜੇ ਜਿਹੇ ਬ੍ਰੇਕ ਤਾਂ ਆਪਾਂ ਪਾਉਣਾ ਹੀ ਨਹੀਂ ਹੈਗਾ, ਹਨਾ?
ਹੂੰ, ਜਲਦੀ ਮਿਲਦੇ ਆ
ਜਲਦੀ ਓ ਮਿਲਦੇ ਆ ਬਸ, ਦੂਜੀ ਦੁਕਾਨ ਤੇ ਚੱਲਦੇ ਆ ਹੁਣ ਆਪਾਂ।
ਦੂਜੀ ਦੁਕਾਨ ਦੇ ਵਿੱਚ ਆ ਕੇ। ਹੂੰ, ਚਲੋ।
ਬਾਜੀ ਬਾ ਕਹਿੰਦੇ ਬਾਈ ਗੱਡੀਆਂ ਦੇਖੀ ਜਾਂਦਾ ਹੈ, ਬਹੁਤ ਸੋਹਣੀਆਂ ਗੱਡੀਆਂ ਨੇ ਹਨਾ।
ਗੱਡੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ
ਦੇਖ
ਬਾਰੀ ਵੀ ਖੋਲਦੀ ਰਹੋ ਜੀ।
ਬਾਰੀ ਖੁੱਲਦੀ ਆ, ਚੱਕ ਓਏ ਬਾਈ, ਸ਼ੌਂਕ ਬਾਈ ਦੇ ਕੱਬੇ ਨੇ।
ਬਾਬੇ ਦੇਖ ਬਾਬੇ,
ਕਿੰਨੇ ਦੀ ਆ? ਪੰਜ ਐਰੋ ਦੀ ਆ, ਪੰਜ ਐਰੋ ਦੀ, ਪੰਜ ਨੜਿਨਵੇਂ ਦੀ।
ਬੁਗਾਟੀ ਗੱਡੀ ਦੇਣੀ ਆ, ਬੁਗਾਟੀ ਹੁਣੇ ਲੈ ਕੇ ਆਉਣੀ ਆ।
ਤੇ ਬੁਗਾਟੀ ਗੱਡੀ, ਪੁਲਿਸ ਵਾਲਿਆਂ ਦੀਆਂ ਗੱਡੀਆਂ ਖੜੀਆਂ ਨੇ, ਬੁਗਾਟੀਆਂ ਵੀ ਖੜੀਆਂ ਨੇ ਤੇ ਇੱਧਰ ਪੁਲਿਸ ਵਾਲਿਆਂ ਦੀਆਂ ਗੱਡੀਆਂ।
ਇਹ ਬੁਗਾਟੀ ਵਿਖਾ, ਆਹ ਖੜੀ ਬੁਗਾਟੀ ਇੱਧਰ
ਇਹ
ਆ। ਬੁਗਾਟੀ ਲਾਈ ਵੀ ਕੱਲੀ ਆ, ਪਤਾ ਲੱਗਦਾ ਵੀ ਬੁਗਾਟੀ ਆ।
ਕੱਲੀ ਉਹ ਲਾ ਰੱਖੀ ਆ ਬੁਗਾਟੀ।
ਵੇਖ।
ਚੱਕ, ਟਾਕੀ ਇਹਦੀ ਵੀ ਖੁੱਲਦੀ ਆ,
ਹਾਂ ਬਾਈ,
ਚੱਕੋ।
ਇਹਦੀ ਉੱਪਰ ਨੂੰ ਖੋਲਦੀ ਟਾਕੀ ਦੂਜੀ ਦੀਆਂ, ਜਿਹੜੀ ਆਪਣੀ ਆਪ ਦੀ ਗੱਡੀ ਆ।
ਕਿਹੜੀ ਦੀਆਂ? ਅੱਛਾ
ਹਾਂ
ਬਾਈ ਕਹਿੰਦਾ ਆਹ ਦੇਖ ਲਓ,
ਤੂੰ ਕਹਿੰਦੇ
ਲੈ।
ਇਹ ਚੱਕ
ਬੁਗਾਟੀ ਕੱਲੀ ਲਾਈ ਇੱਥੇ? ਹਾਂ, ਆਹ ਵੇਲਾ ਸਾਡੀ ਗੱਡੀ ਕਹਿੰਦਾ ਕੱਲੀ ਲਾਈ ਆ।
ਸਾਰੀ ਆ। ਬਾਈ ਸਾਡਾ ਸਾਡੀ ਇੱਜ਼ਤ ਬਾਹਲੀ ਕਰਦਾ ਰਹਿੰਦਾ, ਇਹਦਾ ਨਾਮ ਹੈ ਹਰਮਨ। ਪਹਿਲਾਂ ਵੀ ਅਸੀਂ ਜ਼ਿਕਰ ਕਰਦੇ ਰਹਿੰਦੇ ਆ ਬਾਈ ਦਾ। ਚੱਲੀਏ ਬਾਈ ਫਿਰ ਹੁਣ, ਚਲੋ ਫਿਰ ਬਾਈ।
ਬਾਬੇ ਆਹ ਦੇਖ। ਨਿੰਬੂ ਲੈ ਕੇ ਆਏ।
ਅੱਜ ਯਾਰ ਸਵੇਰ ਦਾ ਮੀਂਹ ਪੈ ਰਿਹਾ ਹਨਾ, ਤੁਹਾਨੂੰ ਵਾਰੀ ਵਾਰੀ ਅਸੀਂ ਮੀਂਹ ਵੀ ਦਿਖਾਈ ਜਾਂਦੇ ਆ। ਮੀਂਹ ਘਟਦਾ ਨਹੀਂ ਪਿਆ, ਵਧੀ ਜਾਂਦਾ। ਬੱਗਾ ਬਾਈ ਆਏ ਹਾਏ ਹਾਏ ਹਾਏ, ਬੱਗਾ ਬਾਈ ਕਹਿੰਦੇ ਲੋਰ ਜੀ ਲੈ ਕੇ ਆ ਗਿਆ। ਆ ਜਾ ਹੁਣ ਇੱਥੇ ਕਿਉਂ ਪਰਾਂ ਮੂੰਹ ਕਰ। ਕਫੇ ਉੱਥੇ ਪੀਵਾਂਗੇ, ਇੰਡੀਅਨ ਦੁਕਾਨ ਤੇ ਹੀ ਜਾ ਕੇ ਆਉਣਾ ਉਧਰ, ਉਹ ਉੱਥੇ ਰਾਜਾ ਮਾਰਕੀਟ ਦੇ ਵਿੱਚ ਜਾ ਕੇ ਆਉਣਾ, ਚਾਰ ਲੈ ਕੇ ਆਉਣਾ ਉੱਥੋਂ। ਅੱਜ ਕਈ ਜਾ ਕੇ ਗੱਡੀ ਦੇ ਵਿੱਚ ਬੈਠਣਾ ਪੈਣਾ। ਗੱਡੀ ਕਿੱਥੇ ਖੜੀ ਆ?
ਭਰਾਵਾ ਗੱਡੀ, ਓਏ ਗੱਡੀ ਹੈਗੀ ਕਿੱਥੇ ਆ? ਹੈਂ ਔਖਾ। ਜਿੱਦਾਂ ਬਾਈ ਤੁਹਾਨੂੰ ਪਤਾ ਹੀ ਹੈ, ਇੱਥੇ ਕਈ ਵਾਰੀ ਦੇਖਣ ਨੂੰ ਮਿਲਦਾ ਏ, ਜਿੱਦਾਂ ਕੀ ਇੱਥੇ ਘਰਾਂ ਦਾ ਸਮਾਨ ਮਿਲਦਾ ਹਨਾ, ਸਾਰਾ ਕੁਝ ਹੀ ਮਿਲਦਾ ਹਨਾ ਘਰਾਂ ਦਾ, ਹੋਰ ਏ ਟੂ ਜ਼ੈਡ, ਮਿਸਤਰੀਆਂ ਮੁਸਤਰੀਆਂ ਬਾਈ ਇੱਥੇ ਸਾਰੇ ਸਮਾਨ ਮਿਲਦੇ ਨੇ ਤੁਹਾਨੂੰ ਇੱਟਲੀ ਦੇ ਵਿੱਚ। ਇੱਥੇ ਦੇਖਣ ਨੂੰ ਮਿਲੂਗਾ, ਜਿੱਥੇ ਵੱਡੀਆਂ ਮਾਰਕੀਟਾਂ ਹੁੰਦੀਆਂ, ਮਾਰਕੀਟਾਂ ਦੇ ਵਿੱਚ ਕਾਫੀ ਸ਼ਾਪ ਵੀ ਹੁੰਦੀ ਆ, ਜਿਹਨੂੰ ਆਪਾਂ ਕੈਫੇ ਬਾਰ ਕਹਿ ਦਿੰਦੇ ਹੁੰਦੇ ਆ। ਆਹ ਦੇਖੋ, ਬਹੁਤ ਘੈਂਟ ਇਹ ਚੀਜ਼ਾਂ ਤਕਰੀਬਨ ਆਪਾਂ ਨੂੰ ਮਿਲਦੀ ਨੇ ਹਨਾ ਇੱਟਲੀ ਦੇ ਵਿੱਚ। ਤੇ ਟਾਈਮ ਦੋ ਬਿਆਲੀ ਹੋ ਗਏ। ਟੰ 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 ਟੰ। ਬਾਹਰ ਨਾ ਕੰਮ ਹੀ ਇਹੀ ਹੈ, ਚੱਲ ਕੋਈ ਗੱਲ ਨਹੀਂ। ਮੀਂਹ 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 ਬਾਹਲਾ ਪਈ ਜਾਂਦਾ। ਹਾਂਜੀ ਬਾਈ, ਆਪਾਂ ਪਹੁੰਚ ਗਏ ਰਾਜਾ ਮਾਰਕੀਟ ਵਿਚੈਂਸਾ। ਤੇ ਚੱਕੋ ਚੱਕੋ ਬਾਈ, ਉਹ ਖਿੱਚੀ ਜਾਂਦੇ ਰੇੜੀ। ਤੇ ਇੱਧਰ ਮਨਪ੍ਰੀਤ ਉਹਨੀ, ਓਹ ਹੋ ਹੋ। ਬਾਈ ਜੀ ਸਤਿ ਸ੍ਰੀ ਅਕਾਲ।
ਭਾਈ ਤੂੰ ਵੀ ਲੈਣੀ ਆਈਸਕ੍ਰੀਮ ਲੱਕੀ ਵਾਲੀ ਕੁਲਫੀ?
ਆਈਸਕ੍ਰੀਮ ਕਾਹਦੇ ਵਾਲੀ? ਡੱਕੇ ਵਾਲੀ?
ਲੱਕੀ ਵਾਲੀ ਆ ਪੇ ਨਿਊਡਲ ਲਾਉਂਦੇ ਉਧਰ।
ਨਹੀਂ ਬਾਈ। ਕਿਹੜੇ?
ਨਿਊਡਲ ਆ ਦੇ।
ਹਾਂ ਜੈਪੀ ਉਹ ਆਏ ਤਾਂ ਮੈਗੀ ਆ, ਮੈਗੀ ਮੈਗੀ ਮਸਾਲਾ ਲਿਖਿਆ ਹੋਇਆ ਫਿਰ,
ਜਿੱਪੀ ਨੂਡਲਸ ਹੁੰਦੇ ਆ, ਜਿੱਪੀ ਨੂਡਲਸ ਹੁੰਦੇ ਬ్రో। ਆ ਸਦਾਈ ਥੋੜੀ ਆ ਉਹ ਲਿਖੇ ਜਿੱਪੀ ਨੂਡਲਸ।
ਮੈਗੀ ਮਸਾਲਾ ਵੀ ਲਿਖਿਆ ਹੋਇਆ।
ਉਹ ਤਾਂ ਮਸਾਲਾ ਮੈਗੀ ਵਾਲਾ ਬ్రో।
ਅੱਛਾ ਸਹੀ ਹੈ ਸਹੀ। ਮੈਂ ਫਿਰ ਉਹ ਖਾਂਦਾ ਨਹੀਂ ਹੈਗਾ, ਉਹਦੇ ਕਰਕੇ ਮੈਨੂੰ ਪਤਾ ਨਹੀਂ, ਸੌਰੀ। ਤੇ ਬਾਈ ਬਾਈ ਆ ਪਰੌਂਠੇ ਚੱਕ, ਬਹੁਤ ਸਵਾਦ ਹੁੰਦੇ ਨੇ, ਮੈਂ ਖਾਦੇ ਨੇ ਇਹ,
ਪੱਕਾ ਰੱਖ ਦੇਣਾ।
ਲੈਣਾ ਨਹੀਂ ਇੱਕ ਚੀਜ਼ ਆ, ਸਮਾਨ ਉੱਤੇ ਸਿੱਟੀ ਜਾਂਦੇ ਚੱਕ ਚੱਕ।
ਪੱਕੀ ਗੱਲ ਆ। ਜੇ ਨਾ ਵਧੀਆ ਹੋਏ ਮੈਨੂੰ ਫੜਾ ਜੀ, ਪੈਸੇ ਲੈ ਜੀ ਮੇਰੇ ਤੋਂ।
ਮੈਂ ਨਹੀਂ ਖਾਣੇਗੇ, ਤੇਰੇ ਲਈ ਲੈਣ ਲੱਗੇ ਆ।
ਹਾਂ ਮੈਂ ਨਹੀਂ ਖਾਣੇ ਹੈਗੇ।
ਮੈਂ ਵੀ ਨਹੀਂ ਖਾਣੇ, ਚੱਕ ਕੇ
ਖਾਣੇ ਨੇ ਤੇ ਮੈਂ ਵੀ ਨਹੀਂ ਖਾਣੇ, ਫਿਰ ਚੱਕ ਕੇ ਇੱਧਰ ਸਿੱਟ।
ਸਮਾਨ ਸੁੱਟੀ ਜਾਂਦੇ ਵਿੱਚ।
ਓਏ ਓਏ ਆ ਕੀ ਕਰਦੇ ਹੋ? ਧੱਕਾ ਕਾਹਤੋਂ ਕਰਦੇ ਹੋ ਯਾਰ ਬਾਈ ਨਾਲ? ਇੰਨਾ ਧੱਕਾ ਨਾ ਕਰੋ ਬਈ।
ਸੌਸਾ ਕਿੱਥੇ ਆ?
ਆ ਦੇਖ ਲਾ ਹੁਣ ਸਮਾਨ ਇੰਨਾ ਸਿੱਟੀ ਜਾਂਦੇ ਚੱਕ ਚੱਕ,
ਮੈਂ ਲੈਣਾ ਹੀ ਨਹੀਂ, ਮੈਂ ਏਦਾਂ ਹੀ ਨਿਕਲ ਜਾਣਾ ਬਾਹਰ। ਦੇਖੀ ਉਹ ਗਲਤੀ ਆ, ਬਸ ਏਦਾਂ ਹੀ ਆ।
ਇਹ ਤਾਂ ਫਿਰ ਗੱਲਾਂ ਗਲਤ ਨੇ ਇਹਨਾਂ ਵਾਸਤੇ। ਆਹ ਦੇਖ ਲਓ ਬਾਈ, ਹੁਣ ਇਹ ਸਮਾਨ ਸਿੱਟੀ ਜਾਂਦੇ ਨੇ ਵਿੱਚ, ਹੁਣ ਉਹ ਕਹਿੰਦੇ ਸਮੋਸੇ ਚੱਕਣੇ ਨੇ। ਅਸੀਂ ਉਹ ਚੀਜ਼ਾਂ ਖਾਂਦੇ ਨਹੀਂ ਹੈਗੇ ਜਿਹੜੀਆਂ ਚੀਜ਼ਾਂ ਉਹ ਚੱਕ ਚੱਕ ਰੱਖੀ ਜਾਂਦੇ। ਤੁਹਾਨੂੰ ਦਿਖਾਉਂਦਾ ਕਿਵੇਂ ਟੋਕਰੀ ਜੀ ਭਰ ਲਈ ਇਹਨਾਂ ਨੇ। ਇਹ ਆਹ ਦੇਖ ਲਓ, ਆਹ ਇੰਨਾ ਇੰਨਾ ਇਹ ਕਾਹਦੇ ਵਾਸਤੇ ਪਾਇਆ ਬਰੋ?
ਤੂੰ ਹੀ ਕਿਹਾ।
ਓਏ
ਤੁਸੀਂ ਕਿਹਾ ਬ్రో, ਤੁਸੀਂ ਕਿਹਾ ਆ ਕੁਛ ਇਧਰੋਂ ਵੀ।
ਮੈਗੀ ਮੈਗੀ ਚੰਗਾ ਵੀਰਾ, ਮੈਂ ਚੱਲਾਂ, ਮੈਂ ਬਾਹਰ
ਇੱਧਰ ਲਿਆ।
ਮੈਂ ਤਾਂ ਆਪ ਚੱਲਿਆ, ਮੈਂ ਤਾਂ ਆਪ ਚੱਲਿਆ।
ਆ ਜਿਓ, ਬਾਹਰ ਆ ਜਿਓ, ਠੀਕ ਆ? ਚੰਗਾ, ਚੱਲੇ ਅਸੀਂ।
Okay bro, okay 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 ਬਾਈ, ਸਤਿ ਸ੍ਰੀ ਅਕਾਲ।
ਚੰਗਾ ਵੀਰਾ, ਸਤਿ ਸ੍ਰੀ ਅਕਾਲ।
ਉਹ ਦੇ ਓਏ ਆ ਦੇ
ਚੌਲ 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 ਰਹਿ ਗਏ ਉਧਰ, ਚੌਲ
ਆ ਜਾ, ਚੌਲ ਆ।
ਚੌਲਾਂ ਦਾ ਵੱਡਾ ਥੈਲਾ
ਅਰੇ ਦੁਖਦੇ ਪੇਟਾ।
ਬਾਕੀ ਤਾਂ ਰੈਡੀ ਸਾਂਭ ਲਾ।
ਬਾਈ। ਰੇੜੀ ਸਾਂਭ ਅੱਗੇ ਬਾਈ, ਅਸੀਂ ਲੈ ਕੇ ਆਉਂਦੇ ਤੇਰੇ ਵਾਸਤੇ ਚੌਲਾਂ ਦਾ ਗੱਟਾ। ਉਹ ਵੱਡਾ ਲਿਆ, ਵੱਡਾ ਵੱਡਾ ਸਿਰ
ਵੱਡਾ ਕਿਹੜਾ ਇਹ? ਹਾਂ, ਚੌਲ ਥੋੜੀ ਫੱਕ ਆ ਮੱਝਾਂ ਨੇ।
ਇਹਦਾ ਹੋਰ ਆ ਕੁਛ। ਆ ਚੱਕ,
ਇੱਕ ਹੋਰ ਖਾ।
ਇੱਕ ਹੋਰ ਰੱਖ ਲਾ।
ਚੌਲ ਹੀ ਆ, ਫੜਾ ਫਿਰ।
ਚੱਕ ਚੱਕ। ਲੋ ਜੀ, ਬੱਗੇ ਵਾਸਤੇ ਚੌਲ ਵੀ ਚੱਕ ਲਏ ਹੁਣ। ਤੇ ਚਲੋ ਫਿਰ ਚੱਲੀਏ, ਆਜੋ। ਲੋ ਬਾਈ, ਬੱਗੇ ਵਾਸਤੇ ਆਪਾਂ ਇਹ ਚੌਲ ਵੀ ਚੱਕ ਲਏ ਤੇ ਹੋਰ ਵੀ ਚੀਜ਼ਾਂ, ਤੇ ਹੁਣ ਆਟਾ ਚੱਕਾਂਗੇ ਬੱਗੇ ਬਾਈ ਵਾਸਤੇ। ਤੇ ਆ ਬਾਲ ਲੱਗੇ ਹੋਏ ਨੇ ਨਕਲੀ ਦੇ ਬਾਈ, ਜੇ ਬਾਲ ਬੂਲ ਕਿਸੇ ਨੇ ਲੈਣੇ ਹੋਣ ਰਾਜਾ ਮਾਰਕੀਟ ਦੇ ਵਿੱਚ ਆ ਜਾਓ। ਕਿੱਦਾਂ? ਲੋ ਜੀ ਬਾਈ, ਹੁਣ ਆਪਾਂ ਪਹੁੰਚ ਗਏ ਪਿੱਤਾਰੇਲੋ। ਮਨਪ੍ਰੀਤ ਨੂੰ ਦਬਾਉਣੇ ਬੂਟ। ਆ ਸੀਗੀ ਮਾਰਕੀਟ ਉਹ, ਤੇ ਮਨਪ੍ਰੀਤ ਬਾਈ ਵੀ ਉਹ ਖੜਾ। ਕੀ ਗੱਲ, ਕੀ ਖਾਈ ਜਾਂਦਾ ਬਾਈ?
ਬਾਈ, ਡੱਕੇ ਵਾਲੀ ਕੁਲਫੀ
ਬਾਈ ਕਿੱਥੋਂ ਲਿਆਂਦੀ ਆ ਇਹ?
ਮੈਂ ਲੈ ਕੇ ਆਇਆ ਰਾਜਾ ਰਾਜਾ ਮਾਰਕੀਟ।
ਅੱਛਾ, ਟੇਸਟੀ ਆ ਹਨਾ ਕੁਲਫੀ।
ਹੂੰ ਦੂਜੇ
ਬਾਈ ਉਹ ਨਹੀਂ ਆਈ ਜਾਂਦੇ, ਗੱਡੀ 'ਚ ਬੈਠੇ ਨੇ। ਬਾਈ ਵਾਸਤੇ ਬੂਟ ਦੇਖੀ ਜਾਂਦੇ ਆ, ਤੇ ਬਾਈ ਨੂੰ ਬੂਟ ਜਿਹੜੇ ਪਸੰਦ ਆਉਂਦੇ ਆ ਉਹਨਾਂ ਦਾ ਸਾਈਜ਼ ਨਹੀਂ ਆਉਂਦਾ, ਜਿਨ੍ਹਾਂ ਦਾ ਸਾਈਜ਼ ਆਉਂਦਾ ਉਹ ਮੈਨੂੰ ਪਸੰਦ ਨਹੀਂ ਆਉਂਦੇ।
ਬਾਰਾਂ ਨੰਬਰ।
ਹੁਣ ਬਾਈ ਕਹਿੰਦੇ ਤਾਂ ਫਿਰ ਨਾ ਲੈਣੇ ਵਾਲੇ ਨਾ ਦਵਾਉਣੇ ਵਾਲੀਆਂ ਗੱਲਾਂ ਨੇ ਯਾਰ।
ਬਾਈ, ਉਹੀ ਗੱਲ ਹੋ ਗਈ ਹੈ ਨਾ
ਇਹਦੇ ਵਿੱਚ ਮੇਰੀ ਇਹਦੇ ਵਿੱਚ ਬਾਈ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ ਹਨਾ। ਜੇ ਤਾਂ ਮੇਰੀ ਗਲਤੀ ਹੈਗੀ ਆ ਤਾਂ ਤਾਂ ਤੁਸੀਂ ਦੱਸੋ, ਗਲਤੀ ਮੇਰੀ ਨਹੀਂ ਹੈਗੀ ਬਰੋ।
ਬਾਈ, ਸਾਰੀ ਇਹਦੀ ਗਲਤੀ ਆ ਬਾਈ। ਪਤਾ ਕੀ ਬਾਈ, ਹੁਣ ਇੱਕ ਹਰੇਕ ਚੀਜ਼ ਥੋੜੀ ਪੂਰੀ ਹੁੰਦੀ ਹੁੰਦੀ ਆ ਹੁਣ ਹਨਾ। ਚਲੋ ਰੱਬ ਨੇ ਕੱਦ ਕਾਠ ਦਿੱਤਾ, ਹੁਣ ਨਹੀਂ ਬੂਟਾ ਬੂਟ ਬਾਟ ਮੇਚ ਆਉਂਦੇ ਹੈਗੇ ਹਨਾ।
ਇਹਨੂੰ ਮੈਂ ਕਿਹਾ ਮੈਂ ਤੇਰੇ ਵਾਸਤੇ ਇੰਡੀਆ ਤੋਂ ਪੰਜਾਬੀ ਜੁੱਤੀ ਦਵਾ ਦਾਂ
ਪੰਜਾਬੀ ਜੁੱਤੀ ਤਾਂ ਘਰੇ ਪਈ ਆ, ਫਰਤੈਲੋ ਪਈ ਆ
ਹੈ। ਫੇਰ ਯਾਰ ਟਰਾਈ ਕਰਦੇ, ਇਹਨੂੰ ਮਿਲ ਜਾਣੇ ਨੇ ਵਧੀਆ ਬੂਟ ਮਿਲ ਜਾਣੇ ਨੇ, ਕਿਸੇ ਹੋਰ ਮਾਰਕੀਟ ਦੇ ਵਿੱਚੋਂ ਲਵਾਂਗੇ। ਜੇ ਕਿਸੇ ਤੁਹਾਨੂੰ ਕਿਸੇ ਨੂੰ ਪਤਾ ਹਨਾ ਤਾਂ ਦੱਸਿਓ ਵੀ ਇਟਲੀ ਦੇ ਵਿੱਚ ਕਿਹੜੀ ਮਾਰਕੀਟ ਤੋਂ ਸਾਨੂੰ ਸੰਤਾਲੀ ਨੰਬਰ ਦਾ ਬੂਟ ਮਿਲੂਗਾ।
ਬਾਈ। ਆ ਇੰਡੀਆ ਸੇਰਪੀਅਨ ਅੜਤਾਲੀ ਬ੍ਰਦਰ ਸੀਫਰਾ।
ਅਠਤਾਲੀ, ਹਾਂ ਅਠਤਾਲੀ ਨੰਬਰ ਦਾ ਬੂਟ, ਜਿੱਦਾਂ ਤੇਰਾਂ ਨੰਬਰ ਦਾ ਬੂਟ ਦੱਸਿਓ ਕਰਾ, ਸਾਨੂੰ ਮਿਲ ਨਹੀਂ ਰਿਹਾ ਯਾਰ। ਬਾਈ ਕੀ ਖਿਆਲ ਆ ਫਿਰ?
ਹਾਂਜੀ ਬਾਈ, ਔਖਾ ਹੀ ਆ।
ਬਾਈ ਔਖਾ ਏ, ਚੱਲੀਏ ਫਿਰ, ਜਾਣਾ ਹੀ ਪੈਣਾ ਬਰੋ।
ਚਲੋ ਬਾਈ, ਚੱਲਦੇ ਆ। ਨਹੀਂ
ਜਿੱਦਾਂ ਬਾਈ ਸਾਨੂੰ ਨੰਬਰ ਬਾਰਾਂ ਬਾਈ ਦਾ ਲੱਭਿਆ ਸੀਗਾ, ਇਹ ਬਾਈ ਟਰਾਈ ਕਰੀ ਜਾਂਦਾ ਯਾਰ, ਬਾਰਾਂ ਨੰਬਰ ਛਿਆਲੀ ਤੂੰ, ਪਰ ਅਠਤਾਲੀ ਚਾਹੀਦਾ ਬਰੋ ਤੈਨੂੰ। ਪਰ ਯਾਰ ਟਰਾਈ ਧੱਕੇ ਤੇ ਪਾ ਪਾ ਕੇ ਦੇਖ ਰਿਹਾ, ਪੈ ਤਾਂ ਗਿਆ ਬੂਟ, ਪਰ ਪੈਰ ਘੁੱਟੇ ਜਾ ਰਹੇ ਨੇ। ਤੋੜ ਦੇਗਾ ਯਾਰ ਮਨਪ੍ਰੀਤ, ਟੁੱਟ ਜਾਣਾ ਬਰੋ।
ਬਹੁਤ ਛੇਤੀ ਟੁੱਟ ਜਾਣਾ ਬ੍ਰਦਰ, ਤੂੰ ਬਹੁਤ ਸੋਹਣਾ ਸੀਗਾ
ਸੋਹਣਾ ਲੱਗਦਾ ਪਾਇਆ ਪਿਆ। ਤੇ ਨੰਬਰ ਦੀ ਆ ਟਰਾਈ ਹੋਰ ਮਾਰ ਕੇ ਦੇਖਦੇ ਆ ਕਿਤੋਂ ਮਿਲ ਗਿਆ ਸਾਨੂੰ। ਛਿਆਲੀ ਨੰਬਰ ਇੱਥੇ ਲਾਸਟ ਆ ਹਨਾ।
ਬਾਈ, ਤੁਸੀਂ ਝੂਠ ਨਾ ਕਹਿਓ।
ਰੱਖ ਦੇ ਡੱਬੇ 'ਚ, ਕੋਈ ਗੱਲ ਨਹੀਂ। ਇਹ ਆ ਤਾਂ ਖੜਕਾ ਜ਼ਿਆਦੇ ਹੋ ਗਿਆ ਦੀ। ਲੋ ਜੀ ਬਾਬਿਓ, ਮੁੰਡੇ ਇੱਥੋਂ ਵੀ ਖਾਲੀ ਹੱਥ ਨਿਕਲੇ। ਬਾਈਆਂ ਨੇ ਬੂਟ ਲੈਣੇ ਸੀਗੇ, ਬੂਟ ਇੱਥੋਂ ਵੀ ਨਹੀਂ ਮਿਲੇ ਹੈਗੇ। ਚੱਕ ਬਾਈ ਦਾ ਸਾਈਜ਼ ਹੀ ਨਹੀਂ ਮਿਲਦਾ ਯਾਰ ਬੂਟਾਂ ਦਾ, ਕੀ ਕਰੀਏ ਹੁਣ, ਕੀ ਹੱਲ ਹੋ ਸਕਦਾ? ਕੀ ਹੋ ਗਿਆ?
ਬਾਹਰ
ਖਿਲਾ ਦੇ, ਖੁੱਲ ਗਈ।
ਆ ਦੇਖ ਲਓ
ਨਹੀਂ ਜਾਣਾ।
ਹੈ। ਓਏ ਡਿੱਗਿਆ ਦੀ, ਬੜਾ ਜ਼ਿਆਦਾ ਮੀਂਹ ਪਈ ਜਾਂਦਾ।
ਮੈਂ ਕਿਹਾ ਯਾਰ
ਓਏ ਹੋਏ ਹੋਏ,
ਤੇ ਖੁੱਲ ਗਈ, ਨਹੀਂ ਤਾਂ ਸਾਰਾ ਬੰਦ ਹੋ ਜਾਣਾ ਘਰ।
ਹੈ ਸਹੀ ਗੱਲ ਆ ਬਾਈ, ਬਾਹਲਾ ਜ਼ਿਆਦਾ, ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਬਾਈ। ਆਹ ਦੇਖ ਲਓ ਬਾਈ ਨੀ ਯਾਰ ਨਾ ਗੱਡੀ ਦੇ ਵਿੱਚ ਬੈਠਾ, ਹੀਟਰ ਲਾ ਕੇ ਤੇ ਗੱਡੀ ਪਰ ਹੁਣ ਸਟਾਰਟ ਕਰੀਏ। ਹੀਟਰ ਤਾਂ ਹੀ ਲਾਇਆ ਹੋਇਆ ਹੋਈਆਂ, ਨਿੱਗੇ ਨਿੱਗੇ ਬਾਈ ਦੀ ਹੋਈ ਜਾਂਦੀ ਆ।
ਤੂੰ ਸਾਰਾ ਕੁਝ ਮਿਸ ਕਰਦਾ ਅੰਦਰ ਵੀਰਾ, ਐਡੇ ਐਡੇ ਸਟਾਰ ਸੀ ਨਾ ਅੰਦਰ ਜਨਾਨੀਆਂ।
ਮੁੰਡੇ ਪਹੁੰਚ ਗਏ ਹੁਣ ਇੰਟਰ ਸਪੋਰਟ ਸੁਪਰ ਸਟੋਰ। ਬੂਟ ਬਾਈ ਦੇ ਮਿਲ ਨਹੀਂ ਰਹੇ ਹੈਗੇ। ਜੋਤੇ ਬਾਈ, ਕੀ ਕਹਿਣਾ ਚਾਹੁੰਦਾ ਬਾਈ ਦੇ ਬੂਟਾਂ ਵਾਸਤੇ?
ਮੈਂ ਹੱਥ ਬੰਨੇ ਕੇ ਘੁੰਮ ਘੁੰਮ ਕੇ ਉਹਦੇ ਕਰਕੇ।
ਹੋਰ ਯਾਰ ਬੂਟ ਨਹੀਂ ਮਿਲ ਰਹੇ ਹੈਗੇ। ਹੁਣ ਅਸੀਂ ਆਹ ਮਾਰਕੀਟ ਦੇ ਵਿੱਚ ਆ ਗਏ। ਸਵੇਰ ਦੇ ਘੱਟੋ ਘੱਟ ਅਸੀਂ ਤਿੰਨ ਚਾਰ ਮਾਰਕੀਟਾਂ ਦੇ ਵਿੱਚ ਘੁੰਮ ਲਏ ਭਾਈ, ਪਰ ਬਾਈ ਦੇ ਬੂਟ ਨਹੀਂ ਮਿਲ ਰਹੇ। ਲੋ ਬਾਈ, ਬਾਈ ਦੇ ਬੂਟ ਮਿਲਣ ਦੀ ਆਸ ਹੈਗੀ ਆ।
ਤੇਰਾ ਨੰਬਰ। ਅੱਛਾ, ਮੈਂ ਕਿਹਾ ਜਵਾਕਾਂ ਦੇ।
ਲੋ ਬਾਈ, ਬਾਈ ਦੇ ਬੂਟਾਂ ਦੀ ਮਿਲਣ ਦੀ ਆਸ ਹੋ ਗਈ ਤੇ ਮੈਡਮ ਗਈ ਹੋਈ ਆ ਬੂਟ ਲੈਣ। ਉਹਨੂੰ ਦੱਸਿਆ ਵੀ ਸਾਨੂੰ ਅਠਤਾਲੀ ਨੰਬਰ ਬੂਟ ਚਾਹੀਦੇ ਨੇ, ਤੇ ਉਹ ਕਹਿੰਦੀ ਵੀ ਮੈਂ ਲੈ ਆਉਂਦੀ ਆ। ਕਹਿੰਦੀ ਮਾਡਲ ਕਿਹੜਾ ਚਾਹੀਦਾ? ਅਸੀਂ ਨੇ ਕਿਹਾ ਵੀ ਸਾਰੇ ਲਿਆ ਜਿੰਨੇ ਵੀ ਤੇਰੇ ਲਵੇ ਪਏ ਨੇ। ਤੇ ਬਾਈ ਦੇ ਮੂੰਹ ਤੇ ਥੋੜੀ ਖੁਸ਼ੀ ਆ ਗਈ, ਦੇਖ ਲਓ ਬਾਈ ਕਿੱਦਾਂ। ਜੋਤਾ ਬਾਈ ਵੀ ਹੁਣ ਤਾਂ ਹੱਸਣ ਲੱਗ ਗਿਆ।
ਬਾਈ ਬਹੁਤ ਖੁਸ਼ੀ ਹੁਣ, ਹੁਣ ਖੁਸ਼ੀ ਹੈ।
ਜੋਤੇ ਬਾਈ ਕਿੱਦਾਂ?
ਹਾਂ
ਸਾਡਾ ਇੱਕ ਬੰਦਾ ਗੱਡੀ 'ਚ ਬੈਠਾ ਤੇ ਇੱਧਰ ਬਾਈ ਕੀ ਕੀ ਸੁਭਾਵਨਾ ਫਿਰ ਹੁਣ ਬੂਟਾਂ ਦੀ ਬਰੋ? ਚੱਕ ਬਾਰ ਇਹ ਛਿਆਲੀ ਚੱਕ ਲਿਆ ਬਰੋ।
ਬੋਲੀ ਜਾ, ਤੈਨੂੰ ਰੋਕਦਾ ਕੋਈ?
ਹਾਂਜੀ ਬਾਈ, ਤੁਹਾਨੂੰ ਪਤਾ ਹੀ ਆ ਵੀ ਅਸੀਂ ਮਾਰਕੀਟ ਜਾ ਕੇ ਆਏ ਸੀਗੇ, ਬਾਈ ਦੇ ਬੂਟ ਲੈਣੇ ਸੀਗੇ ਤੇ ਇੱਕ ਦੋ ਸਮਾਨ ਹੋਰ ਲੈਣਾ ਸੀਗਾ। ਅੱਧਾ ਸਮਾਨ ਤੁਹਾਨੂੰ ਹਨਾ ਦਿਖਾਇਆ ਨਹੀਂ ਹੈਗਾ, ਇੱਕ ਦੋ ਮਾਰਕੀਟ ਤੁਹਾਨੂੰ ਦਿਖਾਈ ਨਹੀਂ ਹੈਗੀ। ਤੇ ਕੋਈ ਚੱਕਰ ਨਹੀਂ, ਮਿਲਦੇ ਰਹਾਂਗੇ। ਹੁਣ
ਪਰ ਬਾਈ ਬੂਟ ਨਹੀਂ ਮਿਲੇ।
ਬਾਈ ਦੇ ਬੂਟ ਨਹੀਂ ਮਿਲੇ, ਘੱਟੋ ਘੱਟ ਅਸੀਂ ਤਿੰਨ ਚਾਰ ਮਾਰਕੀਟਾਂ ਦੇ ਵਿੱਚ ਜਾਏ, ਤਿੰਨ ਚਾਰ ਤੁਹਾਨੂੰ ਦਿਖਾਤੀਆਂ ਪਰ ਬਾਕੀ ਦਿਖਾਈਆਂ ਨਹੀਂ ਹੈਗੀਆਂ ਹਨਾ, ਫੋਨ ਡਾਊਨ ਹੋਣ ਕਰਕੇ। ਤੇ ਬਾਕੀ ਬਾਈ ਕੋਈ ਚੱਕਰ ਨਹੀਂ, ਬਾਈ ਦੇ ਬੂਟ ਆਪਾਂ ਲੱਭ ਕੇ ਹਟਾਂਗੇ, ਅਗਲੇ ਹਫਤੇ ਫੇਰ ਜਾਵਾਂਗੇ। ਸਤਿ ਸ਼੍ਰੀ ਅਕਾਲ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਚੱਲਿਆ ਹੁਣ ਸਾਰੇ ਬਾਈ ਘਰਾਂ ਨੂੰ, ਮੀਂਹ ਬਹੁਤ ਪਈ ਜਾਂਦਾ ਬਾਈ। ਓਕੇ ਬਾਈ, ਸਤਿ ਸ਼੍ਰੀ ਅਕਾਲ।
ਚੰਗਾ ਵੀਰਾ, ਸਤਿ ਸ਼੍ਰੀ ਅਕਾਲ।
ਓਕੇ ਬਾਈ।
ਓਕੇ ਬਾਈ, ਮਿਲਦੇ ਆ ਫਿਰ, ਹਨਾ, ਬਾਏ ਬਾਏ।